Indo Canadian bus service ਵੱਲੋਂ ਅੰਮ੍ਰਿਤਸਰ ਤੋਂ ਨਾਂਦੇੜ ਸਾਹਿਬ ਤੱਕ ਲਈ ਲਗਜ਼ਰੀ ਸਲੀਪਰ ਬੱਸ ਸੇਵਾ ਸ਼ੁਰੂ ਕੀਤੀ ਗਈ ਹੈ। ਬੱਸ ਸਰਵਿਸ ਸ਼ੁਰੂ ਹੋਣ ਤੇ ਸ਼੍ਰੀ ਨਾਂਦੇੜ ਸਾਹਿਬ ਦੇ ਦਰਸ਼ਨਾਂ ਤੇ ਅਭਿਲਾਸ਼ਾਂ ਵਿੱਚ ਖਾਸੀ ਖੁਸ਼ੀ ਪਾਈ ਜਾ ਰਹੀ ਹੈ। ਦਿੱਲੀ ਪਹੁੰਚਣ ਤੇ ਬੱਸ ਵਿੱਚ ਸਵਾਰ ਸ਼ਰਧਾਲੂਆਂ ਦਾ ਨਿੱਘਾ ਸਵਾਗਤ ਕੀਤਾ ਗਿਆ। ਸ਼ਰਧਾਲੂਆਂ ਮੁਤਾਬਿਕ ਸ਼੍ਰੀ ਨਾਂਦੇੜ ਸਾਹਿਬ ਲਈ ਸਿੱਧੀ ਬੱਸ ਸਰਵਿਸ ਸ਼ੁਰੂ ਹੋਣ ਨਾਲ ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ। ਅੰਮ੍ਰਿਤਸਰ ਤੋਂ ਰੋਜ਼ਾਨਾ ਸਵੇਰੇ ਅੱਠ ਵਜੇ ਬੱਸ ਰਵਾਨਾ ਹੋਵੇਗੀ। ਪੈਂਤੀ ਤੋਂ ਛੱਤੀ ਘੰਟਿਆਂ ਅੰਦਰ ਸ਼੍ਰੀ ਨਾਂਦੇੜ ਸਾਹਿਬ ਇਹ ਬੱਸ ਸ਼ਰਧਾਲੂਆਂ ਨੂੰ ਲੈ ਕੇ ਪਹੁੰਚੇਗੀ।
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ।
ਬੋਲੇ ਸਤਿ ਸ੍ਰੀ ਅਕਾਲ। ਬੋਲੇ ਸਤਿ ਸ੍ਰੀ ਅਕਾਲ। ਬੋਲੇ ਸਤਿ ਸ੍ਰੀ ਅਕਾਲ। ਬੋਲੇ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ।
ਬੜੀ ਖੁਸ਼ੀ ਹੈ ਕਿ ਮ, ਬੱਸ ਜਿਹੜੀ ਹੈ ਸੰਗਤ ਨੂੰ ਲੈ ਕੇ ਅ, ਤਖ਼ਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾ ਰਹੀ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਸੰਗਤ ਵੱਲੋਂ ਬੜਾ ਢੁਕਵਾਂ ਹੁੰਗਾਰਾ ਭਰਿਆ ਜਾਏਗਾ। ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਬੱਸ ਚੱਲਦੀ ਰਹੇਗੀ ਤੇ ਸੰਗਤ ਨੂੰ ਸਾਰੀਆਂ ਸਹੂਲਤਾਂ ਇਸ ਬੱਸ ਦੇ ਵਿੱਚ ਪ੍ਰਾਪਤ ਹੋਣਗੀਆਂ। ਅ, ਬੱਸ ਨੂੰ ਦੇਖ ਕੇ, ਬੱਸ ਨੂੰ ਅੰਦਰ ਜਾ ਕੇ ਵੀ ਮੈਂ ਦੇਖਿਆ, ਬੜੀ ਖੁਸ਼ੀ ਅ, ਹੋਈ ਕਿ ਬੜਾ ਸ- ਅ, ਮਤਲਬ ਸੋਹਣੀ ਤਰ੍ਹਾਂ ਦੇ ਨਾਲ ਸੰਗਤ ਨੂੰ ਲਿਜਾਇਆ ਜਾ ਰਿਹਾ ਹੈ ਔਰ ਅ, ਬੜਾ ਕੰਫਰਟੇਬਲੀ ਜਿਹੜੀ ਸੰਗਤ ਹੈ ਉਹ ਬੱਸ ਦੇ ਵਿੱਚ ਅ, ਬੈਠੀ ਹੋਈ ਹੈ। ਬਹੁਤ ਖੁਸ਼ੀ ਵਾਲੀ ਗੱਲ ਹੈ। ਬਹੁਤ ਬਹੁਤ ਵਧਾਈ ਔਰ ਸੰਗਤ ਦਾ ਬਹੁਤ ਬਹੁਤ ਸਵਾਗਤ।
ਇੱਕ ਇਤਿਹਾਸਿਕ ਜਿਹੜਾ ਪਲ ਅੱਜ ਅਸੀਂ ਦੇਖ ਰਹੇ ਹਾਂ, ਜਿਸ ਦਿਨ ਅਸੀਂ ਪਹਿਲੀ ਫਲਾਈਟ ਸ਼ੁਰੂ ਕੀਤੀ ਸੀ ਉਹ ਵੀ ਇਤਿਹਾਸਿਕ ਪਲ ਸੀ, ਉਹ ਇਤਿਹਾਸਿਕ ਦਿਨ ਸੀ। ਉਹ ਪਹਿਲੀ ਸੰਗਤ ਜਿਹੜੀ ਪਹਿਲੀ ਫਲਾਈਟ ਦੇ ਉੱਤੇ ਹਜੂਰ ਸਾਹਿਬ ਨਤਮਸਤਕ ਹੋਣ ਗਏ, ਉਹ ਬਹੁਤ ਵੱਡਾ ਇੱਕ ਇਤਿਹਾਸਿਕ ਦਿਨ ਸੀ। ਅੱਜ ਇੰਡੋ ਕੈਨੇਡੀਅਨ ਬੱਸ ਦੀ ਸੋਚ, ਉਹਨਾਂ ਦਾ ਇੱਕ ਪੈਰਾ, ਇੱਕ ਤਖਤ ਨਾਲ ਦੂਸਰੇ ਤਖਤ ਨੂੰ ਜੋੜਨਾ ਬਹੁਤ ਵੱਡੀ ਗੱਲ ਹੈ। ਮੈਂ ਤਾਂ ਇਹਨਾਂ ਨੂੰ ਬੇਨਤੀ ਵੀ ਕਰਾਂਗਾ ਕਿ ਆਪ ਪਟਨਾ ਸਾਹਿਬ ਵਾਸਤੇ ਵੀ ਇੱਕ ਬੱਸ ਸ਼ੁਰੂ ਜਲਦੀ ਕਰੋ, ਕਿਉਂਕਿ ਤਿੰਨ ਤਖਤ ਨਾਲ ਜੁੜ ਜਾਣਗੇ ਤੇ ਬਹੁਤ ਅੱਛੀ ਗੱਲ ਹੈ, ਸੰਗਤ ਨਤਮਸਤਕ ਹੋਣ ਉੱਥੇ ਵੀ ਜਾ ਸਕਦੀ ਹੈ। ਅੱਜ ਇਹ ਸੰਗਤ ਜਿਹੜੀ ਇਕੱਠੀ ਹੋ ਕੇ ਜਾ ਰਹੀ ਹੈ, ਇਤਿਹਾਸਿਕ ਦਿਨ ਹੈ, ਇਹ ਇਹ ਸੁਨਹਿਰੇ ਅੱਖਰਾਂ ਲਿਖਿਆ ਜਾਏਗਾ। ਮੈਂ ਹਰ ਕਿਸੇ ਦਾ ਧੰਨਵਾਦ ਕਰਦਾ। ਉੱਥੇ ਮੈਂ ਉਹ ਡਰਾਈਵਰ ਪਰਿਵਾਰ ਦਾ ਵੀ ਧੰਨਵਾਦ ਕਰਦਾ ਜਿਹੜੇ ਆ ਗੱਡੀ ਲੈ ਕੇ ਜਾਣਗੇ, ਕਿਉਂਕਿ ਮਹਾਰਾਜ ਅੰਗ ਸੰਗ ਸਹਾਈ ਹੋ ਕੇ ਇਹਨਾਂ ਤੋਂ ਸੇਵਾ ਲੈ ਰਹੇ ਨੇ ਤੇ ਬਹੁਤ ਵੱਡੀ ਗੱਲ ਆ। ਅਸੀਂ ਸੱਚਖੰਡ ਸ੍ਰੀ ਹਜੂਰ ਸਾਹਿਬ ਵੱਲੋਂ ਵੀ ਅਸੀਂ ਇਹਨਾਂ ਦੇ ਲਈ ਹਮੇਸ਼ਾ ਖੜ੍ਹੇ ਹਾਂ। ਜੋ ਕਮਰੇ ਦੀ ਸੇਵਾ, ਜਿਹੜੀ ਸੇਵਾ ਸਾਡੇ ਲਈ ਕਹਿਣਗੇ, ਅਸੀਂ ਇਹਨਾਂ ਲਈ ਖੜ੍ਹੇ ਹਾਂ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਵੀ, ਬਹੁਤ ਬਹੁਤ ਧੰਨਵਾਦ ਹੈ।
ਇੱਕ ਹਿਸਟੋਰਿਕ ਮੂਮੈਂਟ ਹੈ ਜੀ ਅੱਜ, ਇੱਕ ਹਿਸਟੋਰਿਕ ਮੂਮੈਂਟ ਕੀ ਅੱਜ ਨਾਂਦੇੜ ਸਾਹਿਬ ਪਹਿਲੀ ਬੱਸ ਚਲਾਈ ਜਾ ਰਹੀ ਹੈ ਇੰਡੋ ਕੈਨੇਡੀਅਨ ਵੱਲੋਂ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਐਸ ਐਸ ਕੋਹਲੀ ਸਾਹਿਬ ਦਾ ਅਤੇ ਇੰਡੋ- ਇੰਡੋ ਕੈਨੇਡੀਅਨ ਦਾ। ਤੇ ਮੇਰੀ ਝੋਲੀ ਵਿੱਚ ਸਰਵਿਸ, ਅਸ- ਮੇਰੀ ਝੋਲੀ ਵਿੱਚ ਇੱਕ ਸੇਵਾ ਪਈ ਕਿ ਅੱਜ ਪਹਿਲਾ ਸਟਾਪ ਜਿਹੜਾ ਹੈ ਉਹ ਸਾਨੂੰ ਇੱਥੇ ਲੰਗਰ ਕਰਵਾਉਣ ਦਾ ਸਾਨੂੰ ਮਿਲਿਆ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ।
ਕਿਰਾਇਆ ਦਾ ਚਾਰ ਹਜ਼ਾਰ ਰੁਪਏ ਕਿਰਾਇਆ ਕਿਰਾਇਆ ਹੈ ਜੀ। ਤੇ ਇਹ ਬੱਸ ਅੰਮ੍ਰਿਤਸਰ ਤੋਂ ਬ- ਕੋਈ ਜਾਣਾ ਚਾਹਵੇ ਜਾਂ ਪੰਜਾਬ ਦੇ ਕਿਸੇ ਵੀ ਸਟੇਸ਼ਨ ਤੋਂ ਜਾਣਾ ਚਾਹਵੇ, ਮੰਨ ਲਓ ਕਿ ਕੋਈ ਮੋਗੇ ਤੋਂ ਜਾਣਾ ਚਾਹੁੰਦਾ ਹੈ, ਮੋਗੇ ਤੋਂ ਲੁਧਿਆਣੇ ਤੱਕ ਕੈਬ ਸਰਵਿਸ ਵੀ ਅਸੀਂ ਦੇਵਾਂਗੇ, ਫ੍ਰੀ ਆਫ ਕਾਸਟ ਹੈ।
ਫ੍ਰੀ ਆਫ ਕਾਸਟ ਹੈ।
ਤੇ ਉਸ ਤੋਂ ਬਾਅਦ ਬੱਸ ਸਰਵਿਸ ਹਜ਼ੂਰ ਸਾਹਿਬ ਤੱਕ ਚਾਰ ਹਜ਼ਾਰ ਰੁਪਏ ਲੈ ਰਹੇ ਹਾਂ ਇੱਥੇ, ਕਿਉਂਕਿ ਇਹ ਸੇਮ ਬੱਸ ਅਸੀਂ ਅਹ, ਪੰਜਾਬ ਤੋਂ ਦਿੱਲੀ ਏਅਰਪੋਰਟ ਤੱਕ ਪੈਂਤੀ ਸੌ ਰੁਪਏ ਲੈ ਰਹੇ ਸੀ ਤੇ ਅਸੀਂ ਹਜ਼ੂਰ ਸਾਹਿਬ ਤੱਕ ਸਿਰਫ ਪੰਜ ਪੰਜ ਸੌ ਰੁਪਏ ਹੀ ਐਡ ਕੀਤਾ ਇਹਦੇ ਵਿੱਚ।
ਅਗਰ ਇਹ ਸੇਵਾ ਇੰਡੋ ਕੈਨੇਡੀਅਨ ਐਸ ਐਸ ਕੋਹਲੀ ਸਾਹਿਬ ਦੀ ਮੇਰੇ ਨਾਲ ਗੱਲ ਹੋਈ ਹੈ ਕਿ ਅੱਗੇ ਤੋਂ ਵੀ ਅਗਰ ਇਹ ਬੱਸ ਮੇਰੇ ਅੱਗੋਂ ਅਗਰ ਨਿਕਲ ਕੇ ਜਾਂਦੀ ਹੈ, ਅਗਰ ਇਹ ਰੂਟ ਹੁੰਦਾ ਹੈ ਤੇ ਬੈਲਾ ਮੌਂਡੇ ਹੋਟਲਸ ਵੱਲੋਂ ਅਸੀਂ ਲੰਗਰ ਦੀ ਸੇਵਾ ਹਮੇਸ਼ਾ ਤਿਆਰ ਰੱਖਾਂਗੇ ਜਿਸ ਸਮੇਂ ਵੀ ਬੱਸ ਨਿਕਲੇਗੀ।
ਸ਼ੁਰੂਆਤ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਨੂੰ ਦੱਸਿਆ, ਉਹਨਾਂ ਦਾ ਸੁਪਨਾ ਸੀਗਾ ਕਿ ਉਹ ਸ਼ੁਰੂ ਕਰਨਾ ਹੈ ਤੇ ਅਸੀਂ ਉਹਨਾਂ ਦੇ ਡਾਇਰੈਕਸ਼ਨ ਦੇ ਉੱਤੇ ਸ਼ੁਰੂ ਕੀਤਾ ਜੀ। ਤੇ ਅਸੀਂ ਪਿਛਲੇ ਦੋ ਮਹੀਨੇ ਤੋਂ ਅਸੀਂ ਪਲਾਨ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਕਰਨਾ ਹੈ ਤੇ ਅਸੀਂ ਵਿਸਾਖੀ ਤੇ ਸ਼ੁਰੂ ਕਰਨਾ ਚਾਹੁੰਦੇ ਸੀਗੇ ਤੇ ਹੁਣ ਅਸੀਂ ਇੱਕ ਬੱਸ ਰੋਜ਼ ਦੀ ਚਲਾ ਰਹੇ ਹਾਂ। ਜੇ ਜ਼ਿਆਦਾ ਜਨਤਾ ਸਾਡੇ ਨਾਲ ਜੁੜੇਗੀ ਤਾਂ ਅਸੀਂ ਹੋਰ ਵੀ ਬੱਸਾਂ ਵਧਾ ਦਾਂਗੇ। ਅੰਮ੍ਰਿਤਸਰ ਤੋਂ ਅੱਜ ਤਾਂ ਚੱਲੀ ਜੀ ਸਵੇਰੇ ਅੱਠ ਵਜੇ ਤੇ ਹਜ਼ੂਰ ਸਾਹਿਬ ਪਹੁੰਚੇਗੀ ਅਗਲੇ ਦਿਨ ਦਸ ਵਜੇ ਰਾਤੀ। ਬਟ ਅਸੀਂ ਹੁਣ ਪਤਾ ਲੱਗਿਆ ਕਿ ਥੋੜ੍ਹਾ ਜਲਦੀ ਕਰਨਾ ਤੇ ਅਸੀਂ ਸ਼ਾਇਦ ਥੋੜ੍ਹਾ ਟਾਈਮ ਇਹਨੂੰ ਚੇਂਜ ਕਰੀਏ, ਸਵੇਰੇ ਛੇ ਵਜੇ ਸ਼ੁਰੂ ਕਰੀਏ ਅੰਮ੍ਰਿਤਸਰ ਤੋਂ। ਹਾਲੇ ਪੱਕਾ ਫਾਈਨਲ ਨਹੀਂ ਕੀਤਾ, ਇੱਕ ਦੋ ਦਿਨਾਂ ਤੱਕ ਅਸੀਂ ਚੇਂਜ ਕਰਾਂਗੇ। ਸਾਡਾ ਇਹ ਹੈ ਕਿ ਜਿਹੜੀ ਵੀ ਜਨਤਾ ਸਾਡੇ ਨਾਲ, ਜਿਹੜੇ ਵੀ ਲੋਕ ਸਾਡੇ ਨਾਲ ਜੁੜਦੇ ਨੇ, ਪੂਰੀ ਸੰਗਤ ਜੁੜਦੀ ਹੈ, ਉਹਨਾਂ ਨੂੰ ਪੂਰੀ ਫਸਟ ਕਲਾਸ ਅਸੀਂ ਸਾਰੀ ਕਨਵੀਨੀਅੰਸਿਸ ਦਈਏ, ਪੂਰਾ ਉਹਨਾਂ ਨੂੰ ਕੰਫਰਟੇਬਲ ਰੱਖੀਏ, ਉਹਨਾਂ ਦਾ ਸਾਰਾ ਧਿਆਨ ਰੱਖੀਏ ਤੇ ਉਹਨਾਂ ਨੂੰ ਉਹਨਾਂ ਦੇ ਮਨ ਦੀ ਸ਼ਰਧਾ ਨਾਲ ਜਿਹੜੇ ਚੜ੍ਹਨੇ ਨੇ ਦੂਰ, ਉਹਨਾਂ ਦੇ ਪੂਰੀ ਧਿਆਨ ਰੱਖ ਕੇ ਉਹਨਾਂ ਨੂੰ ਉੱਥੇ ਪਹੁੰਚਾਏ। ਸਾਡਾ ਆਨਲਾਈਨ ਬੁਕਿੰਗ ਪੋਰਟਲ ਹੈਗੇ ਜੀ, ਆਪਣਾ ਵੈਬਸਾਈਟ ਹੈਗੀ ਹੈ, ਸਾਡੇ ਓ ਟੀ ਟੀ ਪਲੇਟਫਾਰਮਸ ਵੀ ਹੈਗੇ ਨੇ, ਰੈੱਡ ਬੱਸ ਹੈਗਾ, ਬਿਟਲਾ ਹੈਗਾ ਤੇ ਸਾਡੇ ਪੰਜਾਬ ਦੇ ਵਿੱਚ ਦੋ ਸੌ ਏਜੰਟਸ ਨੇ ਜੀ, ਉਹ ਏਜੰਟਸ ਦੇ ਥਰੂ ਵੀ ਬੁਕਿੰਗ ਹੋ ਸਕਦੀ ਹੈ। ਸਾਡੇ ਆਪਣੇ ਆਫਿਸ ਨੇ ਜੀ, ਅੰਮ੍ਰਿਤਸਰ ਹੈ, ਜਲੰਧਰ ਹੈ, ਫਗਵਾੜਾ ਹੈ, ਲੁਧਿਆਣਾ ਹੈ ਤੇ ਰਾਜਪੁਰਾ ਹੈ, ਖੰਨਾ ਵੀ ਹੈਗਾ ਤੇ ਉੱਥੇ ਸਾਡੀ ਸੰਗਤ ਆ ਕੇ ਬੁਕਿੰਗ ਕਰ ਸਕਦੀ ਹੈ, ਆਨਲਾਈਨ ਬੁਕਿੰਗ ਕਰ ਸਕਦੀ ਹੈ। ਤੇ ਜਿਹੜੀ ਸਭ ਨਾਲੋਂ ਜਿਹੜੀ ਚੀਜ਼ ਦੱਸੀ ਨਹੀਂ ਗਈ ਹੈ, ਜਿਹੜੀ ਜਿਹੜੀ ਗੱਲ ਦੇ ਉੱਤੇ ਮੈਂ ਸਟ੍ਰੈਸ ਕਰਨਾ ਚਾਹੁੰਦਾ, ਲੋਕ ਜਿਹੜੇ ਨੇ ਆਪਣੇ, ਜਿਵੇਂ ਕੋਈ ਬੰਦਾ ਮੋਗਾ ਤੋਂ, ਕੋਈ ਕੋਈ ਸੰਗਤ ਸਾਡੀ ਮੋਗਾ ਤੋਂ ਜਾਣਾ ਚਾਹੁੰਦੀ ਹੈ ਤੇ ਉਹ ਮੋਗਾ ਤੋਂ ਸਾਡੀ ਬੱਸ, ਸਾਡੀ ਗੱਡੀਆਂ ਹੋਣਗੀਆਂ, ਜਿਹੜੀ ਕੈਬਸ ਹੋਣਗੀਆਂ, ਜਿਹੜੀ ਪਿਕ ਕਰਕੇ ਉਹਨਾਂ ਨੂੰ ਲੁਧਿਆਣਾ ਛੋੜਨਗੀਆਂ। ਉਹਨਾਂ ਨੂੰ ਆਪਣੇ ਘਰੋਂ ਜਾਂ ਉਹਨਾਂ ਦੇ ਇੱਕ ਪੁਆਇੰਟ ਅਸੀਂ ਦੇ ਦਾਂਗੇ, ਉਸ ਪੁਆਇੰਟ ਤੋਂ ਪਿਕ ਕਰਕੇ ਉਹਨਾਂ ਨੂੰ ਅਸੀਂ ਬੱਸ 'ਤੇ ਪਹੁੰਚਾ ਦਾਂਗੇ। ਵਾਪਸੀ 'ਚ ਵੀ ਅਸੀਂ ਐਵੇਂ ਛੋੜਾਂਗੇ ਸੰਗਤ ਨੂੰ। ਇਹ ਸਰਵਿਸ ਜਿਹੜੀ ਹੈਗੀ ਕੋਈ ਵੀ ਨਹੀਂ ਦੇ ਸਕਦਾ ਸਾਡੇ, ਕਿਉਂਕਿ ਐਸਟੈਬਲਿਸ਼ ਸਰਵਿਸ ਅਸੀਂ ਏਅਰਪੋਰਟ ਵਾਸਤੇ ਦਿੰਦੇ ਹਾਂ ਤੇ ਅਸੀਂ ਇਹ ਸਰਵਿਸ ਇੱਥੇ ਵੀ ਦੇਵਾਂਗੇ।